ਸੁਖਬੀਰ ਬਾਦਲ ਤੇ ਹੋਏ ਹਮਲੇ ਦੀ FIR ਤੇ Akali Dal ਨੇ ਚੁੱਕੇ ਸਵਾਲ, ਕਿਹਾ ਸਵੇਰ ਦੀ ਵਾਰਦਾਤ ਤੇ ਦੁਪਹਿਰ ਨੂੰ ਹੋਇਆ ਪਰਚਾ, ਤਥਾਂ ਨਾਲ ਵੀ ਹੋਈ ਛੇੜਛਾੜ। ਐਸਜੀਪੀਸੀ ਅੰਤਰਿਮ ਕਮੇਟੀ ਨੇ ਨਾਰਾਇਣ ਚੌੜਾ ਨੂੰ ਪੰਥ ਤੋਂ ਛੇਕਣ ਦੀ ਕੀਤੀ ਮੰਗ। ਧਾਮੀ ਬੋਲੇ ਜਥੇਦਾਰ ਕਰਨ ਧਾਰਮਿਕ ਕਾਰਵਾਈ। ਸੁਖਬੀਰ ਬਾਦਲ ਤੇ ਹਮਲੇ ਨਾਲ ਸੰਗਤ 'ਚ ਪੈਦਾ ਹੋਇਆ ਡਰ ਦਾ ਮਾਹੌਲ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਨਾਰਾਇਣ ਚੌੜਾ ਤੇ ਵੱਡਾ ਬਿਆਨ, ਬੋਲੇ ਅੱਤਵਾਦੀਆਂ ਨੂੰ ਸੱਪ ਵਾਂਗ ਦੱਬ ਕੇ ਰੱਖਣਾ ਚਾਹੀਦਾ, ਕਦੇ ਵੀ ਮਾਰ ਸਕਦੇ ਨੇ ਡੰਗ। shiromani akali dal sudhar lehar ਹੋਈ ਭੰਗ, ਬਾਗੀ ਲੀਡਰਾਂ ਨੇ ਅੰਮ੍ਰਿਤਸਰ 'ਚ ਬੈਠਕ ਕਰ ਲਿਆ ਫੈਸਲਾ, ਬੋਲੇ ਬਤੌਰ ਅਕਾਲੀ ਵਰਕਰ ਕਰਾਂਗੇ ਕੰਮ। ਦਿੱਲੀ ਕੂਚ ਨੂੰ ਲੈ ਕੇ ਕਿਸਾਨਾਂ ਦਾ ਵੱਡਾ ਐਲਾਨ, ਕੱਲ ਕੋਈ ਵੀ ਜੱਥਾ ਦਿੱਲੀ ਲਈ ਨਹੀਂ ਹੋਵੇਗਾ ਰਵਾਨਾ, ਅਗਲੀ ਰਣਨੀਤੀ ਤੇ ਕੀਤਾ ਜਾਵੇਗਾ ਮੰਥਨ। ਕੱਲ ਖਨੌਰੀ ਬਾਰਡਰ ਤੇ ਸਾਰੇ ਕਿਸਾਨ ਕਰਨਗੇ ਭੁੱਖ ਹੜਤਾਲ, ਨਹੀਂ ਪਕਾਇਆ ਜਾਵੇਗਾ ਲੰਗਰ। ਕੱਲ ਡੱਲੇਵਾਲ ਦੇ ਮਰਨ ਵਰਤ ਦੇ ਪੰਦਰਾਂ ਦਿਨ ਹੋ ਰਹੇ ਪੂਰੇ। ਬਰਨਾਲਾ ਤੋਂ ਕਾਂਗਰਸ ਵਿਧਾਇਕ ਕਾਲਾ ਢਿੱਲੋਂ ਨੇ ਲਿਆ ਹਲਫ, ਸਪੀਕਰ ਕੁਲਤਾਰ ਸੰਧਵਾਂ ਨੇ ਚੁਕਾਈ ਸਹੁੰ। ਪ੍ਰਤਾਪ ਬਾਜਵਾ ਸਣੇ ਕਈ ਕਾਂਗਰਸ ਲੀਡਰ ਰਹੇ ਮੌਜੂਦ। ਪੰਜਾਬ ਦੇ ਸਕੂਲਾਂ 'ਚ ਸਰਦੀਆਂ ਦੀਆਂ ਛੁੱਟੀਆਂ ਦਾ ਐਲਾਨ, ਚੌਵੀ ਦਸੰਬਰ ਤੋਂ ਇਕੱਤੀ ਦਸੰਬਰ ਤੱਕ ਹੋਣਗੀਆਂ ਛੁੱਟੀਆਂ, ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਲੱਗਣਗੇ ਸਕੂਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News eighteen Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਬਾਦਲ ਤੇ ਹੋਏ ਹਮਲੇ ਨਾਲ ਜੁੜੀ ਵੱਡੀ ਖਬਰ ਦਾ ਅਸੀਂ ਜ਼ਿਕਰ ਕरें। News eighteen ਤੇ FIR ਦੀ ਐਕਸਕਲੂਸਿਵ ਕਾਪੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਡਿਵੀਜ਼ਨ E ਥਾਣੇ 'ਚ ਜੋ FIR ਹੈ ਉਹ ਦਰਜ ਕੀਤੀ ਗਈ ਸੀ। FIR 'ਚ ਵਾਰਦਾਤ ਦਾ ਸਮਾਂ ਸਾਢੇ ਨੌ ਵਜੇ ਲਿਖਿਆ ਹੋਇਆ ਤੇ ਚਾਰ ਦਸੰਬਰ ਦੁਪਹਿਰੇ ਤਿੰਨ ਵੱਜ ਕੇ ਛਪੰਜਾ ਮਿੰਟ ਤੇ FIR ਦਰਜ ਕੀਤੀ ਗਈ ਸੀ। ਡਿਵੀਜ਼ਨ E ਥਾਣੇ ਦੇ ਐਸਐਚਓ ਹਰਸੰਦੀਪ ਦੀ ਸ਼ਿਕਾਇਤ ਤੇ ਪਰਚਾ ਦਰਜ ਹੋਇਆ ਸੀ ਤੇ ਚੌੜਾ ਦੇ ਨਾਲ ਗੁੱਥਮ ਗੁੱਥੀ ਹੁੰਦੇ ਹੋਏ ਗੋਲੀ ਚੱਲੀ ਹੈ। FIR 'ਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ। ਐਕਸਕਲੂਸਿਵ ਕਾਪੀ ਤੁਸੀਂ FIR ਦੀ ਵੇਖ ਪਾ ਰਹੇ ਹੋ। Akali Dal ਨੇ ਪੁਲਿਸ ਦੀ THEORY ਤੇ ਵੀ ਕਈ ਤਰ੍ਹਾਂ ਦੇ ਸਵਾਲ ਨਿਸ਼ਾਨ ਖੜੇ ਕੀਤੇ ਨੇ। ਪੁਲਿਸ ਨਾਰਾਇਣ ਚੌੜਾ ਨੂੰ ਬਚਾ ਰਹੀ ਹੈ, Akali Dal ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਤੇ News18 ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਜੋ ਕਾਪੀ ਹੈ FIR ਦੀ ਤੁਸੀਂ ਵੇਖ ਪਾ ਰਹੇ ਹੋ। ਦਿਨ ਬੁੱਧਵਾਰ ਦਾ ਹੈ, ਚਾਰ ਦਸੰਬਰ ਨੂੰ ਕਿਸ ਤਰੀਕੇ ਨਾਲ ਨਾਰਾਇਣ ਸਿੰਘ ਚੌੜਾ ਦੇ ਵੱਲੋਂ ਡੱਬ ਚੋਂ ਪਿਸਤੌਲ ਕੱਢ ਕੇ ਜੋ ਹੈ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੇ ਵੱਲੋਂ ਬਤੌਰ ਸੇਵਾਦਾਰ ਵਜੋਂ ਸੇਵਾ ਨਿਭਾਈ ਜਾ ਰਹੀ ਸੀ, ਗੋਲੀ ਚਲਾਈ ਗਈ। ਪਰ ਜੋ ਏਐਸਆਈ ਜਸਬੀਰ ਸਿੰਘ ਜੋ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ 'ਚ ਤੈਨਾਤ ਸੀ, ਉਸਨੇ ਇੱਕਦਮ ਆਪਣੀ ਸੂਝ-ਬੂਝ ਦੇ ਚਲਦੇ ਦੋਹਾਂ ਬਾਹਾਂ ਨਾਰਾਇਣ ਸਿੰਘ ਚੌੜਾ ਦੀ ਉੱਪਰਲੇ ਪਾਸੇ ਕਰ ਦਿੱਤੀਆਂ, ਜਿਸ ਦੇ ਚਲਦੇ ਅੱਜ ਜੋ ਗੋਲੀ ਸੀ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਲੱਗੀ, ਬਲਕਿ ਜੋ ਗੋਲੀ ਸੀ ਉਹ ਥੰਬ ਨੂੰ ਲੱਗੀ ਸੀ। ਤੇ News18 ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਕਾਪੀ ਤੁਸੀਂ FIR ਦੀ ਦੇਖ ਪਾ ਰਹੇ ਹੋ। ਅੰਮ੍ਰਿਤਸਰ ਦੇ ਡਿਵੀਜ਼ਨ E ਥਾਣੇ 'ਚ FIR ਦਰਜ ਕੀਤੀ ਗਈ ਹੈ, ਮਾਮਲਾ ਦਰਜ ਕੀਤਾ ਗਿਆ। FIR 'ਚ ਵਾਰਦਾਤ ਦਾ ਸਮਾਂ ਸਾਢੇ ਨੌ ਵਜੇ ਲਿਖਿਆ ਗਿਆ ਹੈ। ਚਾਰ ਦਸੰਬਰ ਦੁਪਹਿਰੇ ਤਿੰਨ ਵੱਜ ਕੇ ਛਪੰਜਾ ਮਿੰਟ ਤੇ FIR ਦਰਜ ਕੀਤੀ ਗਈ ਹੈ।
ਇੱਕ ਇੱਕ ਸੀਸੀਟੀਵੀ ਰਾਹੀਂ ਜਿਹੜਾ ਕਿ ਪੁਲਿਸ ਦਾ ਕੰਮ ਸੀ, ਉਹ shiromani akali dal ਨੇ ਕਰਕੇ ਇਹ ਪਲਾਟ ਜਿਹੜਾ ਹੈ, ਇਹ ਲੋਕਾਂ ਦੇ ਸਾਹਮਣੇ ਐਕਸਪੋਜ਼ ਕੀਤਾ। ਹੁਣ ਉਸ ਤੋਂ ਵੀ ਅੱਗੇ ਜਿਹੜੀ ਮੈਂ ਅੱਜ ਗੱਲ ਕਰਨ ਲੱਗਿਆ, ਜਿਸ ਇਸ਼ੂ ਤੇ ਅੱਜ ਦੀ ਪ੍ਰੈਸ ਕਾਨਫਰੰਸ ਬੁਲਾਈ ਹੈ, ਉਸ ਤੋਂ ਵੀ ਅੱਗੇ ਜਾ ਕੇ ਹੁਣ ਪੰਜਾਬ ਪੁਲਿਸ ਕਿਸ ਹੱਦ ਤੱਕ ਨਰੈਣ ਚੌੜੇ ਨੂੰ ਪ੍ਰੋਟੈਕਟ ਕਰ ਰਹੀ ਹੈ, ਤੁਸੀਂ ਇਹ ਵੇਖੋ। ਪਹਿਲਾਂ ਤਾਂ ਅੰਮ੍ਰਿਤਸਰ ਪੁਲਿਸ ਦਾ ਬਿਆਨ ਆਉਂਦਾ ਹੈ, ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਦਾ, ਕਿ ਅਸੀਂ ਇਹ ਪ੍ਰੋਬ ਕਰ ਰਹੇ ਹਾਂ ਜੀ, ਸ਼ਾਇਦ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਸਿੰਪਥੀ ਲੈਣ ਵਾਸਤੇ ਇਹ ਕਿਤੇ ਕਰਵਾਇਆ ਨਾ ਹੋਵੇ।
ਸਾਡੇ ਨਾਲ shiromani akali dal ਦੇ ਆਗੂ ਬੰਟੀ ਰੋਮਾਨਾ ਫੋਨ ਲਾਈਨ ਤੇ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। shiromani akali dal ਨੇ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਐਫ ਆਈ ਆਰ ਤੇ ਖੜੇ ਕੀਤੇ ਗਏ ਨੇ, ਕੀ ਛੇੜਛਾੜ ਕੀਤੀ ਗਈ ਹੈ ਤੱਥਾਂ ਦੇ ਨਾਲ?
ਦੇਖੋ, ਬੜੀ ਕਲੀਅਰ ਹੈ ਜੀ।
ਜੀ।
F I R F I R ਅੱਜ ਅੱਜ ਮਿਲੀ ਹੈ ਪੰਜ ਦਿਨਾਂ ਬਾਅਦ।
ਹੂੰ
ਪਹਿਲੀ ਗੱਲ ਤਾਂ ਤੁਸੀਂ ਇਹ ਦੇਖੋ ਕਿ ਇਹ ਐਫ ਆਈ ਆਰ ਚਾਰ ਤਰੀਕ ਦੀ ਅਕਰੈਂਸ the F I R ਹੈ, ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਦੋਂ ਦਰਬਾਰ ਸਾਹਿਬ ਸੇਵਾ ਕਰ ਰਹੇ ਸੀ, ਉੱਥੇ ਇੱਕ I S I agent, ਇੱਕ ਨੋਨ ਟੈਰਰਿਸਟ ਕ੍ਰਿਮੀਨਲ, ਜਿਹਦੇ ਕੋਲੋਂ ਆਰ ਡੀ ਐਕਸ ਬਰਾਮਦ ਹੋਇਆ, ਜੇਲ੍ਹ ਬ੍ਰੇਕਸ ਉਹਨੇ ਕਰਾਈਆਂ, ਉਹਦੇ ਵੱਲੋਂ ਜਿਹੜਾ ਹਮਲਾ ਅੰਮ੍ਰਿਤਸਰ ਪੁਲਿਸ ਵੱਲੋਂ, ਪੰਜਾਬ ਪੁਲਿਸ ਵੱਲੋਂ ਫੈਸਿਲਿਟੇਟ ਕਰਾ ਕੇ ਕਰਾਇਆ ਹੈ, ਇਹ ਉਸ ਅਕਰੈਂਸ ਦੀ ਐਫ ਆਈ ਆਰ ਹੈ।
ਹੂੰ ਹੂੰ
ਇਸ ਐਫ ਆਈ ਆਰ ਨੂੰ ਹੀ ਪੜ੍ਹ ਰਿਹਾ ਮੈਂ ਮੈਂ ਇਹਦੇ ਚੋਂ ਕੋਈ ਆਪਦੀ ਚੀਜ਼ ਐਡ ਨਹੀਂ ਕਰ ਰਿਹਾ, ਤਾਂ ਕਿ ਤੁਹਾਨੂੰ ਕਲੀਅਰ ਹੋ ਜਾਵੇ ਕਿ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਕਿਸ ਹੱਦ ਤੱਕ ਇਨਵੋਲਵਡ ਹੈ।
ਹੂੰ
ਹੁਣ ਇਹ ਐਫ ਆਈ ਆਰ ਹੈ ਜੀ, ਐਫ ਆਈ ਆਰ ਮੁਤਾਬਕ ਅਕਰੈਂਸ ਹੋਈ ਹੈ ਸਾਢੇ ਨੌ ਵਜੇ ਸਵੇਰੇ, ਇਹਦੇ ਚ ਟਾਈਮ ਲਿਖਿਆ ਐਫ ਆਈ ਆਰ ਤੇ।
ਹੂੰ ਜੀ।
ਇਹ ਕਹਿੰਦੇ ਜੀ ਥਾਣੇ ਦੇ ਵਿੱਚ ਇਨਫੋਰਮੇਸ਼ਨ ਰਿਸੀਵ ਹੋਈ, ਥਾਣੇ ਵਿੱਚ ਸੂਚਨਾ ਪ੍ਰਾਪਤ ਹੋਣ ਦੀ ਦਾ ਸਮਾਂ ਤਿੰਨ ਵੱਜ ਕੇ ਦਸ ਮਿੰਟ, ਛੇ ਘੰਟਿਆਂ ਬਾਅਦ।
ਹੂੰ
ਤੁਸੀਂ ਇਹ ਦੇਖੋ, ਲਾਈਵ ਟੈਲੀਵਿਜ਼ਨ ਤੇ ਸਭ ਕੁਝ ਚੱਲ ਰਿਹਾ ਹੈ। ਅਟੈਕ ਹੁੰਦਾ ਜਦੋਂ ਗੋਲੀ ਚੱਲਦੀ ਹੈ, ਗੋਲੀ ਡਿਉਢੀ 'ਚ ਵੱਜਦੀ ਹੈ, ਸੁਖਬੀਰ ਜੀ ਦੇ ਸਿਰ ਦੇ ਉੱਤੇ ਨਿਸ਼ਾਨ ਹੈ ਗੋਲੀ ਦਾ, ਉਹ ਉੱਪਰ ਤਿੰਨ ਚਾਰ ਫੁੱਟ ਜਿਹੜੀ ਵੱਜਦੀ ਹੈ। ਲਾਈਵ ਚੈਨਲ ਤੇ ਚੱਲ ਰਿਹਾ, ਦੁਨੀਆ ਭਰ 'ਚ ਲੋਕਾਂ ਨੂੰ ਦੋ ਮਿੰਟਾਂ 'ਚ ਪਤਾ ਲੱਗ ਗਿਆ। ਤੇ ਜਿਹੜਾ ਥਾਣਾ ਪੰਜ ਸੌ ਮੀਟਰ ਤੇ ਆ ਉੱਥੇ, ਉਹ ਕਹਿੰਦੇ ਸਾਡੇ ਕੋਲ ਇਨਫੋਰਮੇਸ਼ਨ ਹੀ ਛੇ ਘੰਟਿਆਂ ਬਾਅਦ ਆਈ।
ਹੂੰ ਹੂੰ
ਇਹ delay in registration of F I R is to protect and save Narayan Chaura by the Amritsar Police.
ਹੂੰ
ਦੂਜੀ ਚੀਜ਼, ਤੁਸੀਂ ਐਫ ਆਈ ਆਰ ਦੇ ਕੰਟੈਂਟਸ ਦੇਖੋ ਜੀ। ਐਫ ਆਈ ਆਰ ਦੇ ਕੰਟੈਂਟ ਸਭ ਨੇ ਉਹ ਲਾਈਵ, ਪਹਿਲਾਂ ਤਾਂ ਮੈਂ ਦੱਸ ਦਿਆਂ, ਉਹ ਵੀਡੀਓ ਦੇਖੀ ਹੈ ਕਿ ਇਹ ਚੌੜਾ ਆਉਂਦਾ, ਗੋਲੀ ਚਲਾਉਂਦਾ ਸੁਖਬੀਰ ਜੀ ਦੇ ਨਾਲ ਜਿਹੜੇ ਪੱਚੀ ਸਾਲ ਤੋਂ ਮੁੰਡਾ ਜਸਬੀਰ ਹੈ, ਉਹ ਉਹਦਾ ਹੱਥ ਉੱਪਰ ਨੂੰ ਕਰ ਦਿੰਦਾ, ਗੋਲੀ ਦੋ ਚਾਰ ਫੁੱਟ ਉੱਪਰ ਵੱਜ ਜਾਂਦੀ ਹੈ, ਜਾਨ ਬਚ ਜਾਂਦੀ ਹੈ।
ਜੀ, ਹੂੰ
ਐਫ ਆਈ ਆਰ ਦੇ ਵਿੱਚ ਉਹ ਕੀ ਲਿਖਦੇ ਆ ਕਿ ਦਰਬਾਰ ਸਾਹਿਬ ਦਰਸ਼ਨ ਕਰਨ ਆਈ ਸੰਗਤ ਚੋਂ ਅਚਾਨਕ ਇੱਕ ਵਿਅਕਤੀ ਉਹਨਾਂ ਉੱਪਰ ਆਪਣੇ ਡੱਬ ਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ।
ਹੂੰ ਹੂੰ
ਹਮਲਾ ਕੀਤਾ ਨਹੀਂ ਸੀ ਕਹਿੰਦੇ। ਦੇਖੋ, ਇਹ ਟੈਕਨੀਕਲ ਚੀਜ਼ਾਂ ਕੋਰਟ ਦੇ ਵਿੱਚ ਐਫ ਆਈ ਆਰ ਦੇ ਵਿੱਚ ਲੂਪ ਹੋਲ ਛੱਡੇ ਗਏ ਤਾਂ ਕਿ ਕੋਰਟ ਚੋਂ ਚੌੜੇ ਨੂੰ ਰਿਲੀਫ ਮਿਲ ਸਕੇ। ਇਹ ਕਹਿੰਦਾ ਜੀ ਪਿਸਤੌਲ ਨਾਲ ਹਮਲਾ ਕਰਨ ਲੱਗਾ ਸੀ, ਜਿਸ ਉੱਪਰ ਸੁਰੱਖਿਆ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਥੋੜੀ ਬੜੀ ਮੁਸਤੈਦੀ ਨਾਲ ਕੰਮ ਕਰਦਿਆਂ ਕਾਬੂ ਪਾ ਲਿਆ ਅਤੇ ਗੁੱਥਮ ਗੁੱਥੀ ਵਿੱਚ ਪਿਸਤੌਲ ਵਿੱਚੋਂ ਹਵਾਈ ਫਾਇਰ ਵੀ ਹੋ ਗਿਆ।
ਹੂੰ ਹੂੰ ਹੂੰ
ਕਹਿੰਦਾ ਜੀ ਪਿਸਤੌਲ ਵਿੱਚੋਂ ਜਦੋਂ ਗੁੱਥਮ ਗੁੱਥੀ ਹੋ ਰਹੇ ਸੀ ਉਦੋਂ ਇੱਕ ਹਵਾਈ ਫਾਇਰ ਹੋਇਆ।
ਹੂੰ
ਪਹਿਲਾਂ ਫਾਇਰ ਹੋਇਆ, ਸਿੱਧਾ ਫਾਇਰ ਕੀਤਾ ਸੁਖਬੀਰ ਸਿੰਘ ਬਾਦਲ ਤੇ, ਦਿਉੜੀ 'ਚ ਗੋਲੀ ਵੱਜੀ ਹੋਈ ਹੈ ਤੇ ਇਹ ਕਹਿੰਦੇ ਆ ਜੀ ਗੁੱਥਮ ਗੁੱਥੀ ਹੁੰਦਿਆਂ ਹਵਾਈ ਫਾਇਰ ਹੋ ਗਿਆ।
ਬੰਟੀ ਜੀ, ਜੋ ਪਰਚਾ ਹੈ ਉਹ ਅਟੈਂਪਟ ਟੂ ਮਰਡਰ ਦਾ ਹੀ ਦਰਜ ਕੀਤਾ ਗਿਆ ਹੈ।
ਅਟੈਂਪਟ ਟੂ ਮਰਡਰ ਬੜੀ ਚਲਾਕੀ ਹੈ ਜੀ, ਇਹੀ ਚਲਾਕੀ ਛੱਡੀ ਦੇਖੋ ਤੁਸੀਂ, ਧਾਰਾ ਲਾਤੀ ਅਟੈਂਪਟ ਟੂ ਮਰਡਰ the, ਐਫ ਆਈ ਆਰ ਦੇ ਵਿੱਚ ਲਿਖਤਾ ਕਿ ਹਵਾਈ ਫਾਇਰ ਹੋਇਆ ਗੁੱਥਮ ਗੁੱਥੀ ਦੇ ਵਿੱਚ, ਹਵਾਈ ਫਾਇਰ ਦੀ ਧਾਰਾ ਹੈ ਤਿੰਨ ਸੌ ਛੱਤੀ।
ਹੂੰ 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 ਜੀ ਹੂੰ
ਇਹ ਕਲੀਅਰ ਹੈ ਤਾਂ ਪਹਿਲੀ ਤਰੀਕ ਤੇ ਅਟੈਂਪਟ ਟੂ ਮਰਡਰ ਦੀ ਧਾਰਾ ਟੁੱਟ ਜਾਣੀ ਹੈ ਜੀ, ਬੰਦੇ ਦੀ ਪੰਜ ਮਿੰਟਾਂ 'ਚ ਜ਼ਮਾਨਤ ਹੋ ਜਾਣੀ ਹੈ।
ਹੂੰ ਹੂੰ
ਸੋ ਇਹ ਅੰਮ੍ਰਿਤਸਰ ਪੁਲਿਸ ਬੜੀ ਸ਼ੈਤਾਨੀ ਕਰ ਰਹੀ ਹੈ, ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਹੁਕਮਾਂ ਤੇ ਬੜੀ ਸ਼ੈਤਾਨੀ ਕਰ ਰਹੀ ਹੈ। ਆਮ ਆਦਮੀ ਪਾਰਟੀ ਦੇ ਕਲੀਅਰ ਆਰਡਰਸ ਤੇ ਹੋ ਰਿਹਾ ਇਹ, ਧਾਰਾ ਕੁਝ ਹੋਰ ਲਾ ਰਹੇ ਹੈ, ਐਫ ਆਈ ਆਰ ਦੇ ਵਿੱਚ ਕੁਝ ਹੋਰ ਲਿਖ ਰਹੇ ਹੈ।
ਹੂੰ
ਤੁਸੀਂ ਆਪ ਵੀਡੀਓ ਦੇਖੀ ਹੋਣੀ ਹੈ ਬੀਬੀ ਜੀ, ਤੁਸੀਂ ਵੀ ਬੜੇ ਸੀਨੀਅਰ ਜਰਨਲਿਸਟ ਹੋ, ਤੁਸੀਂ ਮੈਨੂੰ ਦੱਸੋ ਗੁੱਥਮ ਗੁੱਥੀ ਹੁੰਦਿਆਂ ਹਵਾ 'ਚ ਗੋਲੀ ਚੱਲੀ ਹੈ?
ਜੀ ਜੀ ਹੂੰ
ਮੈਂ ਤੁਹਾਨੂੰ ਸਵਾਲ ਪੁੱਛਦਾ ਇੱਕ, ਚਲੋ ਇੱਕ ਆਪਦੇ ਦਿਲ ਤੇ ਹੱਥ ਰੱਖ ਕੇ ਗੱਲ ਕਰਿਓ ਕਿ ਗੁੱਥਮ ਗੁੱਥੀ ਹੋਣ ਲੱਗਿਆ ਹਵਾ 'ਚ ਗੋਲੀ ਚੱਲੀ ਸੀ ਕਿ ਪਹਿਲਾਂ ਗੋਲੀ ਚੱਲੀ ਸੀ ਜਿਹੜੀ ਦਿਉੜੀ 'ਚ ਵੱਜੀ ਤੇ ਫੇਰ ਗੁੱਥਮ ਗੁੱਥੀ ਹੋਏ?
ਜੀ ਹੂੰ ਹੂੰ ਨਹੀਂ ਬੰਟੀ ਜੀ, ਉਹ ਤੇ ਲਾਈਵ ਕਵਰੇਜ ਚੱਲ ਰਹੀ ਸੀ ਉਸ ਦੌਰਾਨ।
ਹਾਂ, ਸੋ ਫੇਰ ਇਹ ਤੁਸੀਂ ਦੇਖੋ ਇਹ ਕਿੱਡੀ ਝੂਠੀ ਇੱਕ fake F I R register ਕੀਤੀ ਗਈ ਸਿਰਫ ਨਰੈਣ ਚੌੜੇ ਨੂੰ ਬਚਾਉਣ ਵਾਸਤੇ।
ਜੀ ਹੂੰ ਹੂੰ ਜੀ
ਤੇ ਐਫ ਆਈ ਆਰ ਦੇ ਵਿੱਚ ਤੁਸੀਂ ਦੇਖੋ ਕੰਪਲੇਨੈਂਟ ਕੌਣ ਹੈ, ਐਸ ਐਚ ਓ ਹੈ ਜਿਹੜਾ ਈ ਡਿਵੀਜ਼ਨ ਥਾਣੇ ਦਾ ਹਰਸੰਦੀਪ ਸਿੰਘ।
ਹੂੰ
ਇਹ ਐਫ ਆਈ ਆਰ Jasbir Singh ਦੇ ਬਿਆਨਾਂ ਤੇ ਕਿਉਂ ਨਹੀਂ ਰਜਿਸਟਰ ਕੀਤੀ ਗਈ ਜੀ?
ਹੂੰ
ਜਿਹੜਾ ਮੌਕੇ ਦਾ ਚਸ਼ਮਦੀਦ ਗਵਾਹ ਸੀ, ਜਿਹਨੇ ਮੌਕੇ ਤੇ ਉਹ ਬੰਦੇ ਨੂੰ ਫੜਿਆ, ਇੱਕ ਮਿੰਟ ਬਾਅਦ ਫੜ ਕੇ ਬੰਦਾ ਪੁਲਿਸ ਨੂੰ ਫੜਾਤਾ ਤੇ ਪੁਲਿਸ ਕਹਿੰਦੀ ਸਾਨੂੰ ਛੇ ਘੰਟਿਆਂ ਬਾਅਦ ਪਤਾ ਲੱਗਿਆ।
ਹੂੰ ਹੂੰ
ਜਿਹੜਾ ਐਸ ਐਚ ਓ ਕਹਿੰਦਾ ਸਾਨੂੰ ਪਤਾ ਹੀ ਛੇ ਘੰਟਿਆਂ ਬਾਅਦ ਲੱਗਿਆ, ਤੇ ਫਿਰ ਉਹ ਐਫ ਆਈ ਆਰ ਕਿਵੇਂ ਰਜਿਸਟਰ ਕਰਾ ਸਕਦਾ ਜੀ?
ਹੂੰ ਹੂੰ ਜੀ
ਇਹ ਮੌਕੇ just to help Narayan Chaura, Narayan ਚੌੜੇ ਨੂੰ ਬਚਾਉਣ ਵਾਸਤੇ ਜਿਹੜੇ ਮੌਕੇ ਤੇ ਬੰਦੇ ਮੌਜੂਦ ਸੀ ਉਹਨਾਂ ਦੇ ਬਿਆਨਾਂ ਤੇ ਐਫ ਆਈ ਆਰ ਨਹੀਂ ਕੀਤੀ ਗਈ।
ਹੂੰ
ਸਰਕਾਰ ਨੇ ਆਪਦੇ ਚਹੇਤੇ ਐਸਐਚਓ ਦੇ ਕਹਿਣ ਤੇ ਐਫ ਆਈ ਆਰ ਕੀਤੀ ਹੈ ਤੇ ਝੂਠੀ ਤੇ ਫੇਕ ਐਫ ਆਈ ਆਰ ਜਿਹਦੇ ਸਾਰੇ ਫੈਕਟਸ ਗਲਤ ਦੱਸੇ ਗਏ ਹੈ ਤਾਂ ਕਿ ਨਰਾਇਣ ਚੌੜੇ ਨੂੰ ਬਚਾਇਆ ਜਾ ਸਕੇ।
ਹੂੰ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਬੰਟੀ ਰੋਮਾਨਾ।
ਧੰਨਵਾਦ।
shiromani akali dal ਦੇ ਆਗੂ ਸਾਡੇ ਨਾਲ ਜੁੜੇ। ਹਾਲਾਂਕਿ ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਕਿ ਤੱਥਾਂ ਦੇ ਨਾਲ ਛੇੜਛਾੜ ਇਸ ਐਫ ਆਈ ਆਰ 'ਚ ਕੀਤੀ ਗਈ ਹੈ, ਚੌੜਾ ਨਾਲ ਗੁੱਥਮ ਗੁੱਥੀ ਹੁੰਦੇ ਹੋਏ ਗੋਲੀ ਚੱਲੀ ਹੈ, ਇਸ ਗੱਲ ਦਾ ਜ਼ਿਕਰ ਐਫ ਆਈ ਆਰ 'ਚ ਕੀਤਾ ਗਿਆ ਹੈ। News18 ਤੇ ਸਭ ਤੋਂ ਪਹਿਲਾਂ EXCLUSIVE ਕਾਪੀ ਤੁਸੀਂ ਐਫ ਆਈ ਆਰ ਦੀ ਵੇਖ ਪਾ ਰਹੇ ਹੋ। akali dal ਨੇ ਪੁਲਿਸ ਦੀ THEORY ਤੇ ਕਈ ਤਰ੍ਹਾਂ ਦੇ ਸਵਾਲ ਨਿਸ਼ਾਨ ਖੜੇ ਕੀਤੇ ਨੇ। akali dal ਦਾ ਕਹਿਣਾ ਹੈ ਕਿ ਪੁਲਿਸ ਨਾਰਾਇਣ ਚੌੜਾ ਨੂੰ ਬਚਾ ਰਹੀ ਹੈ, ਜਿਸ ਤੇ ਚਲਦੇ ਜੋ ਤੱਥ ਨੇ ਪੂਰੇ ਉਹਨਾਂ ਦੇ ਨਾਲ ਛੇੜਛਾੜ ਕੀਤੀ ਗਈ। ਪੂਰਾ ਮਾਮਲਾ ਚਾਰ ਦਸੰਬਰ ਦਾ ਹੈ, ਕਿਸ ਤਰੀਕੇ ਨਾਲ ਜੋ ਸੁਖਬੀਰ ਸਿੰਘ ਬਾਦਲ ਸੀ ਉਹ ਬਤੌਰ ਸੇਵਾਦਾਰ ਵਜੋਂ ਸੇਵਾ ਉਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਸੀ ਅਕਾਲ ਤਖਤ ਸਾਹਿਬ ਦੇ ਬਾਹਰ, ਦਰਬਾਰ ਸਾਹਿਬ ਦੇ ਬਾਹਰ। ਇਸ ਤਰੀਕੇ ਦੇ ਨਾਲ ਜਦੋਂ ਕਿ ਅਚਾਨਕ ਚਰਨ ਕੁੰਡ ਚੋਂ ਪੈਰ ਧੋ ਕੇ ਨਾਰਾਇਣ ਸਿੰਘ ਚੌੜਾ ਸੁਖਬੀਰ ਸਿੰਘ ਬਾਦਲ ਦੇ ਵੱਲ ਵੱਧਦਾ ਹੈ, ਡੱਬ ਚੋਂ ਪਿਸਤੌਲ ਉਸ ਦੇ ਵੱਲੋਂ ਕੱਢੀ ਜਾਂਦੀ ਹੈ, ਪਰ ਉਸ ਦੇ ਨਾਲ ਹੀ ਜੋ ਜਸਬੀਰ ਸਿੰਘ ਏਐਸਆਈ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ 'ਚ ਤੈਨਾਤ ਨੇ, ਹਾਲਾਂਕਿ ਪਿਛਲੇ ਬਾਈ ਸਾਲਾਂ ਤੋਂ ਉਹ ਸੁਖਬੀਰ ਸਿੰਘ ਬਾਦਲ ਦੀ ਸਿਕਿਉਰਿਟੀ 'ਚ ਤੈਨਾਤ ਨੇ, ਉਹਨਾਂ ਦੀ ਸੂਝ-ਬੂਝ ਕਰਕੇ ਉਹਨਾਂ ਦੇ ਵੱਲੋਂ ਇੱਕਦਮ ਹੀ ਹਰਕਤ 'ਚ ਆਉਂਦੇ ਹੋਏ ਨਾਰਾਇਣ ਸਿੰਘ ਚੌੜਾ ਦੀਆਂ ਬਾਹਾਂ ਉੱਪਰਲੇ ਪਾਸੇ ਕੱਢ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਜੋ ਗੋਲੀ ਸੀ ਉਹ ਥੰਮ 'ਚ ਜਾ ਕੇ ਲੱਗੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਐਸਜੀਪੀਸੀ ਦੇ ਨਾਰਾਇਣ ਸਿੰਘ ਚੌੜਾ ਨੂੰ ਲੈ ਕੇ ਦੋ ਫਾੜ ਹੋਈ ਹੈ ਐਸਜੀਪੀਸੀ। News18 ਤੇ ਐਸਜੀਪੀਸੀ ਮੈਂਬਰ ਜਸਵੰਤ ਸਿੰਘ ਕੁੜਾਚ ਦਾ ਵੱਡਾ ਬਿਆਨ ਹੈ। ਐਸਜੀਪੀਸੀ ਅੰਤਰਿਮ ਕਮੇਟੀ ਦੀ ਮੀਟਿੰਗ 'ਚ ਲਿਆਂਦੇ ਮਤੇ ਦਾ ਮੈਂ ਵਿਰੋਧ ਕਰਦਾ ਹਾਂ, ਨਾਰਾਇਣ ਚੌੜਾ ਨੂੰ ਪੰਥ ਤੋਂ ਛੇਕਣ ਦੇ ਮਤੇ ਦਾ ਮੈਂ ਵਿਰੋਧ ਕਰਦਾ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਜਸਵੰਤ ਸਿੰਘ ਦੇ ਵੱਲੋਂ। ਜਸਵੰਤ ਸਿੰਘ ਨੇ ਕਿਹਾ ਹੈ ਕਿ ਚੌੜਾ ਨੂੰ ਪੰਥ ਤੋਂ ਛੇਕਣਾ ਗਲਤ ਹੈ, ਐਸਜੀਪੀਸੀ ਜਲਦਬਾਜ਼ੀ 'ਚ ਫੈਸਲਾ ਲੈ ਰਹੀ ਹੈ, ਕਾਨੂੰਨ ਖੁਦ ਦੇਖੇਗਾ ਨਾਰਾਇਣ ਚੌੜਾ ਨੂੰ ਸਜ਼ਾ। ਨਾਰਾਇਣ ਸਿੰਘ ਚੌੜਾ ਨੂੰ ਪੰਥ ਤੋਂ ਛੇਕੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ। ਨਾਰਾਇਣ ਚੌੜਾ ਤੇ ਕਾਰਵਾਈ ਦੇ ਲਈ ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ। ਤੇ ਅੱਜ ਐਸਜੀਪੀਸੀ ਦੀ ਹੰਗਾਮੀ ਮੀਟਿੰਗ ਸੀ, ਹੰਗਾਮੀ ਬੈਠਕ ਸੀ, ਕਈ ਮਤੇ ਪਾਏ ਗਏ। ਆ ਵੀ ਮਤਾ ਪਾਇਆ ਗਿਆ ਕਿ ਜੋ ਨਾਰਾਇਣ ਸਿੰਘ ਚੌੜਾ ਹੈ, ਜਿਸ ਦੇ ਵੱਲੋਂ ਹਮਲਾ ਚਾਰ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਤੇ ਕੀਤਾ ਗਿਆ ਸੀ, ਉਸ ਨੂੰ ਪੰਥ ਤੋਂ ਛੇਕਿਆ ਜਾਏ। ਪਰ News18 ਤੇ ਐਸਜੀਪੀਸੀ ਮੈਂਬਰ ਜਸਵੰਤ ਸਿੰਘ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਐਸਜੀਪੀਸੀ ਅੰਤਰਿਮ ਕਮੇਟੀ ਦੀ ਮੀਟਿੰਗ 'ਚ ਲਿਆਂਦੇ ਮਤੇ ਦਾ ਉਹ ਵਿਰੋਧ ਕਰਦੇ ਨੇ। ਨਾਰਾਇਣ ਚੌੜਾ ਨੂੰ ਪੰਥ ਤੋਂ ਛੇਕਣ ਦੇ ਮਤੇ ਦਾ ਮੈਂ ਵਿਰੋਧ ਕਰਦਾ ਹਾਂ, ਇਸ ਗੱਲ ਦਾ ਜ਼ਿਕਰ ਜਸਵੰਤ ਸਿੰਘ ਦੇ ਵੱਲੋਂ ਕੀਤਾ ਗਿਆ। ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਐਸਜੀਪੀਸੀ ਜਲਦਬਾਜ਼ੀ 'ਚ ਇਹੋ ਜਿਹਾ ਫੈਸਲਾ ਲੈ ਰਹੀ ਹੈ।
ਤੇ ਉਹਦੇ ਤੇ ਕਾਫੀ ਵਿਚਾਰਾਂ ਹੋਈਆਂ। ਅਸੀਂ ਦੋ ਮੈਂਬਰਾਂ ਨੇ, ਮੈਂ ਤੇ ਔਰ ਪਰਮਜੀਤ ਸਿੰਘ ਰਾਏਪੁਰ, ਅਸੀਂ ਇਹਦੇ ਖਿਲਾਫ ਵਿਰੋਧੀ ਨੋਟ ਦਿੱਤਾ। ਤੇ ਮੇਰਾ ਇਹ ਮੰਨਣਾ ਸੀਗਾ ਵੀ ਇਹੋ ਜਿਹੀਆਂ ਪ੍ਰਵਿਰਤੀਆਂ ਅਸੀਂ ਨਾ ਪਾਈਏ ਜਲਦਬਾਜ਼ੀ 'ਚ, ਤੇ ਕਿਉਂਕਿ ਸਿੱਖ ਜਗਤ ਦੇਖਦਾ, ਬੜੀਆਂ ਵੱਡੀਆਂ ਵੱਡੀਆਂ ਘਟਨਾਵਾਂ ਵਾਪਰੀਆਂ, ਪੰਥ ਦੇ ਜਿਨ੍ਹਾਂ ਨੇ ਹਿਰਦੇ ਵੀ ਵਲੂੰਧਰੇ ਗਏ, ਜਿਹੜੇ ਜਿਹਦੀਆਂ ਮੁੜ ਕੇ ਗਲਤੀਆਂ ਵੀ ਮੰਨੀ ਗਏ, ਤੇ ਉਹਨਾਂ ਸਮਿਆਂ ਦੇ ਵਿੱਚ ਕਿਤੇ ਇਹੋ ਜਿਹੀ ਬਹੱਤਰ ਘੰਟੇ ਵਾਲੀ ਮੀਟਿੰਗ ਸ਼੍ਰੋਮਣੀ ਕਮੇਟੀ ਨੇ ਕੀਤੀ ਨਹੀਂ। ਇਹ ਆਮ ਲੋਕਾਂ 'ਚ ਚਰਚਾ।
ਪਰ ਉਹਨਾਂ ਨੇ ਤਾਂ ਕਿਹਾ ਹੰਗਾਮੀ ਮੀਟਿੰਗ ਆ ਜੀ, ਇਹਦੇ ਵਿੱਚ ਅਸੀਂ ਬਹੁਤ ਵੱਡਾ ਜਿਹੜਾ ਇੱਕ ਮੁੱਦਾ ਹੈ ਉਹਦੇ ਤੇ ਚਰਚਾ ਕਰਨ ਤੋਂ ਬਾਅਦ ਫੈਸਲਾ ਕੀਤਾ। ਹਾਲਾਂਕਿ ਇਹ ਸਵਾਲ ਵੀ ਕੀਤਾ ਗਿਆ ਸੀ ਕਿ ਦੋ ਮੈਂਬਰਾਂ ਨੇ ਵਿਰੋਧ ਕੀਤਾ, ਉਹ ਕਹਿੰਦੇ ਵਿਰੋਧ ਨਹੀਂ, ਉਹਨਾਂ ਨੇ ਆਪਣਾ ਪੱਖ ਰੱਖਿਆ।
ਨਹੀਂ ਨਹੀਂ, ਮੈਂ ਬਿਲਕੁਲ ਵਿਰੋਧ ਕੀਤਾ, ਲਿਖਤੀ ਦਿੱਤਾ ਚੀਫ ਸੈਕਟਰੀ ਨੂੰ, ਐਡਰੈਸ ਹੈਗਾ ਪ੍ਰਧਾਨ ਤੇ ਸਕੱਤਰ ਦੇ ਨਾਂ, ਤੇ ਮੁਲਾਜ਼ਮਾਂ ਨੇ ਵੀ ਮੈਨੂੰ ਕਮੈਂਟ ਕੀਤਾ ਵੀ ਆਹ ਲਿਖਤੀ ਤੌਰ ਤੇ ਤੁਹਾਨੂੰ ਇਹ ਭੇਜ ਦਿਆਂਗੇ। ਚਲੋ ਉਹਨਾਂ ਨੇ ਕੀ ਕਿਹਾ ਉਹ ਅਲੱਗ ਵਿਸ਼ਾ। ਮੈਂ ਹੁਣ ਵੀ ਦੁਹਰਾਉਂਦਾ ਇਹ ਗੱਲ, ਮੈਂ ਉੱਥੇ ਇਹ ਗੱਲ ਕਹੀ ਆ, ਮਸਲਾ ਨਰੈਣ ਸਿੰਘ ਚੌੜੇ ਦਾ ਨਹੀਂ ਹੈਗਾ, ਮਸਲਾ ਤਾਂ ਇਹ ਆ ਵੀ ਉਹ ਜਿਹੜਾ ਵੀ ਉਹ ਗੁਰਸਿੱਖ ਆ, ਜੀਵਨ ਵੀ ਉਹਦਾ ਸੰਘਰਸ਼ੀ ਰਿਹਾ, ਉਹਦੇ ਬਾਰੇ ਪੜ੍ਹਿਆ ਤੇ ਸੁਣਿਆ, ਕਿਉਂ ਹੋ ਗਿਆ ਇਹ ਜੇ ਕਾਰਨਾਮਾ ਕਰਨ ਨੂੰ? ਅਫਸੋਸਜਨਕ ਆ, ਇਹ ਗੱਲ ਹੋਣੀ ਨਹੀਂ ਚਾਹੀਦੀ ਸੀ। ਜੇ ਉਹਨੇ ਕੋਈ ਕਾਨੂੰਨੀ ਉਲੰਘਣਾ ਕੀਤੀ ਆ, ਕਾਨੂੰਨ ਨੇ ਉਹਨੂੰ ਸਜ਼ਾ ਵੀ ਦੇਣੀ ਆ, ਪਰ ਅਸੀਂ ਇੱਕਦਮ ਹੀ ਇੰਨੇ ਤਤਪਰ ਹੋ ਜਾਈਏ ਵੀ ਉਹਨੂੰ ਪੰਜ ਸੌ ਛੇਕ ਦਈਏ, ਸਾਡੇ ਕੋਲੇ ਕਿਹਨੇ ਅਧਿਕਾਰ ਦਿੱਤਾ? ਠੀਕ ਆ, ਜੇ ਕਿਸੇ ਨੂੰ ਇਤਰਾਜ਼ ਆ ਕੋਈ, ਉਹ ਅਕਾਲ ਤਖਤ ਦਾ ਸਾਹਿਬ ਦਾ ਵਿਧੀ ਵਿਧਾਨ ਆ, ਉੱਥੇ ਦਰਖਾਸਤ ਦੇ ਸਕਦਾ, ਪਰ ਇੱਕ ਜਥੇਬੰਦਕ ਰੂਪ ਦੇ ਵਿੱਚ ਇੰਸਟੀਚਿਊਸ਼ਨ ਆ ਪੰਥ ਦਾ, ਇਹਨੂੰ ਇੰਨੀ ਕਾਹਲ ਨਹੀਂ ਕਰਨੀ ਚਾਹੀਦੀ ਇਸ ਮਸਲੇ 'ਚ। ਮੈਂ ਤਾਂ ਕਿਹਾ ਸੀ ਕੋਈ ਜਾਂਚ ਬਿਠਾ ਲਓ, ਇਸ ਡਿਸਕਸ਼ਨ ਦਾ ਦਾਇਰਾ ਵਿਸ਼ਾਲ ਕਰ ਲਓ, ਪਰ ਉਹ ਮੰਨੇ ਨਹੀਂ, ਉਹ ਕਹਿੰਦੇ ਨਹੀਂ ਜੀ।
ਤੇ ਆਓ ਹੁਣ ਜੋ ਐਸਜੀਪੀਸੀ ਦੀ ਕਮੇਟੀ ਦੀ ਮੀਟਿੰਗ ਹੋਈ ਸੀ, ਉਸ 'ਚ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਬਾਅਦ 'ਚ ਪ੍ਰੈਸ ਕਾਨਫਰੰਸ ਕਰਕੇ ਕੀ ਕੁਝ ਗੱਲਾਂ ਦਾ ਜ਼ਿਕਰ ਕੀਤਾ ਗਿਆ, ਕਿਹੜੇ ਰੈਜ਼ੋਲੂਸ਼ਨ ਮਤੇ ਪਾਸ ਕੀਤੇ ਗਏ।
ਇਹ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਆ। ਫਰਜ਼ ਤਾਂ ਉਹਨਾਂ ਦਾ ਬਣਦਾ ਸੀ, ਕਿਉਂਕਿ ਉਸ ਦਿਨ ਜਿਸ ਦਿਨ ਘਟਨਾ ਹੋਈ ਆ ਉਹਨੇ ਬਿਆਨ ਵੀ ਜਾਰੀ ਕੀਤਾ ਸੀ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਸੇਵਾ ਦੇ ਨਿਭਾ ਰਹੇ ਸੇਵਾਦਾਰ ਤੇ ਹਮਲਾ ਆ। ਚਾਹੀਦਾ ਤਾਂ ਉਹਨਾਂ ਨੂੰ ਸੀ ਵੀ ਆਪਣੇ ਆਪ ਇਹਦਾ ਨੋਟਿਸ ਲੈ ਲੈਂਦੇ ਗੰਭੀਰਤਾ ਦੇ ਨਾਲ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੈਕਟਿਵ ਨੇ ਇਹ ਜਿਹੜਾ ਉਚੇਚੀ ਇਕੱਤਰਤਾ ਮਿਤੀ ਨੌ ਬਾਰਾਂ ਵੀਹ ਸੌ ਚੌਵੀ ਮਤਾ ਨੰਬਰ ਪਚਾਸੀ ਦੀ ਨਕਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੀ ਅੰਤਰ ਕਮੇਟੀ ਇਹ ਇਕੱਤਰਤਾ ਚਾਰ ਦਸੰਬਰ ਵੀਹ ਸੌ ਚੌਵੀ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਮੁੱਖ ਦਵਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੇਵਾ ਨਿਭਾ ਰਹੇ ਸੇਵਾਦਾਰ ਉੱਪਰ ਨਰਾਇਣ ਸਿੰਘ ਚੌੜਾ ਵੱਲੋਂ ਗੋਲੀਆਂ ਨਾਲ ਹਮਲਾ ਕਰਨ ਅਤੇ ਸਿੱਖਾਂ ਦੇ ਪਾਵਨ ਸਥਾਨ ਤੇ ਸ਼ਾਂਤਮਈ ਤੇ ਰੂਹਾਨੀ ਵਾਤਾਵਰਨ ਨੂੰ ਭੰਗ ਕਰਕੇ ਭੰਗ ਕਰਨ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ।
ਇਸ ਹਮਲੇ ਦੌਰਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਉਢੀ ਤੇ ਗੋਲੀਆਂ ਲੱਗਣ ਨਾਲ ਵਿਸ਼ਵ ਭਰ ਵਿੱਚ ਵਸਦੇ ਸਿੱਖਾਂ ਅਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਮਨਾਂ ਵਿੱਚ ਭਾਰੀ ਠੇਸ ਪੁੱਜੀ ਹੈ। ਇਹ ਹਮਲਾ ਸ੍ਰੀ ਅਕਾਲ ਤਖਤ ਦੇ ਆਦੇਸ਼ਾਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਸਿੱਧੇ ਤੌਰ ਤੇ ਤੋਹੀਨ ਹੈ ਅਤੇ ਮੀਰੀ ਪੀਰੀ ਦੇ ਸਿਧਾਂਤ, ਪੰਥਕ ਮਾਨ ਮਰਿਆਦਾ ਤੇ ਸਿੱਖ ਮਾਨਤਾਵਾਂ ਦੀ ਘੋਰ ਉਲੰਘਣਾ ਹੈ। ਅੰਤਰਿਮ ਕਮੇਟੀ ਮਹਿਸੂਸ ਕਰਦੀ ਹੈ ਕਿ ਇਸ ਮਾਮਲੇ ਨਾਲ ਨਤਮਸਤਕ ਹੋਣ ਪੁੱਜਦੀਆਂ ਸੰਗਤਾਂ ਅੰਦਰ ਡਰ ਦਾ ਮਾਹੌਲ ਵੀ ਪੈਦਾ ਹੋਇਆ, ਕਿਉਂਕਿ ਸ੍ਰੀ ਦਰਬਾਰ ਸਾਹਿਬ ਵਿੱਚ ਕੇਵਲ ਸਿੱਖ ਹੀ ਨਹੀਂ ਸਗੋਂ ਵੱਖ-ਵੱਖ ਧਰਮਾਂ, ਦੇਸ਼ਾਂ ਦੇ ਲੋਕ ਆਪਣੀ ਸ਼ਰਧਾ ਅਰਪਿਤ ਕਰਨ ਲਈ ਪੁੱਜਦੇ ਹਨ। ਮਾਨਵਤਾ ਨੂੰ ਜੀਵਨ ਸੇਧਾਂ ਦੇਣ ਵਾਲੇ ਇਸ ਅਧਿਆਤਮਿਕਤਾ ਸਥਾਨ ਵੱਲ ਹਮਲਾ ਕਰਨਾ ਬੇਹੱਦ ਦੁਖਦਾਈ ਹੈ ਅਤੇ ਦੋਸ਼ੀ ਵਿਰੁੱਧ ਪੰਥਕ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਸ ਲਈ ਸਿੱਖਾਂ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਅਗਵਾਈ ਸਭ ਤੋਂ ਸੁਪਰੀਮ ਹੈ। ਅੰਤਰਿਮ ਕਮੇਟੀ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਦੀ ਹੈ ਕਿ ਪੰਥ ਦੀਆਂ ਮਾਨਤਾਵਾਂ, ਪਰੰਪਰਾਵਾਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਨਾਲ-ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਉਢੀ ਤੇ ਗੋਲੀਆਂ ਚਲਾ ਕੇ ਨਿਰਾਦਰ ਕਰਨ ਵਾਲੇ ਨਰੈਣ ਸਿੰਘ ਨੂੰ ਪੰਥ ਵਿੱਚੋਂ ਛੇਕਿਆ ਜਾਵੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ shiromani akali dal ਦੀ sudhar lehar ਦੀ, ਜਿਸ ਨੂੰ ਕਿ ਭੰਗ ਕਰ ਦਿੱਤਾ ਗਿਆ ਹੈ, ਡਿਸੋਲਵ ਕਰ ਦਿੱਤਾ ਗਿਆ। ਅੰਮ੍ਰਿਤਸਰ 'ਚ ਬੈਠਕ ਕਰਨ ਤੋਂ ਬਾਅਦ ਆ ਫੈਸਲਾ ਲਿਆ ਗਿਆ। ਅਕਾਲੀ ਦਲ ਦੇ ਬਾਗੀ ਧੜੇ ਨੇ sudhar lehar ਖੜੀ ਕੀਤੀ ਸੀ। ਅਕਾਲ ਤਖਤ ਸਾਹਿਬ ਨੇ ਬਾਗੀਆਂ ਨੂੰ ਇਕੱਠੇ ਹੋਣ ਦਾ ਆਦੇਸ਼ ਦਿੱਤਾ ਸੀ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਬਾਗੀ ਤੇ ਦਾਗੀ ਸਾਰੇ ਆਪਣੇ ਚੁੱਲ੍ਹੇ ਸਮੇਟਣ ਤੇ ਇਕੱਠੇ ਹੋ ਕੇ shiromani akali dal ਦੀ ਮਜ਼ਬੂਤੀ ਦੇ ਲਈ ਕੰਮ ਕਰਨ। ਤੇ ਅੱਜ ਇਕੱਤਰਤਾ ਸੱਦੀ ਗਈ ਸੀ ਤੇ ਰਸਮੀ ਐਲਾਨ ਕਰ ਦਿੱਤਾ ਗਿਆ ਹੈ। ਜੋ sudhar lehar ਦਾ ਗਠਨ ਕੀਤਾ ਗਿਆ ਸੀ, ਬਾਗੀਆਂ ਦੇ ਵੱਲੋਂ ਬਗਾਵਤ ਕਰਕੇ ਉਸ ਨੂੰ ਭੰਗ ਕਰ ਦਿੱਤਾ ਗਿਆ। ਬੀਬੀ ਜਗੀਰ ਕੌਰ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਬਤੌਰ ਅਕਾਲੀ ਵਰਕਰ ਅਸੀਂ ਕੰਮ ਕਰਾਂਗੇ, ਮੈਂਬਰਸ਼ਿਪ ਮੁਹਿੰਮ ਸ਼ੁਰੂ ਹੋਵੇਗੀ ਤਾਂ ਭਰਤੀ ਹੋਵਾਂਗੇ। ਅਸੀਂ ਅਕਾਲੀ ਦਲ ਨੂੰ ਹੀ ਮਜ਼ਬੂਤ ਕਰ ਰਹੇ ਹਾਂ, ਪੰਥਕ ਰਵਾਇਤਾਂ ਤੇ ਮਰਿਆਦਾ ਦੀ ਪਹਿਰੇਦਾਰੀ ਅਸੀਂ ਕਰਾਂਗੇ। ਵਰਕਿੰਗ ਕਮੇਟੀ ਨੂੰ ਅਸਤੀਫੇ ਪ੍ਰਵਾਨ ਕਰਨੇ ਚਾਹੀਦੇ ਨੇ ਤੇ ਅਕਾਲੀ ਜੰਮੇ ਹਾਂ, ਅਕਾਲੀ ਹੀ ਰਹਾਂਗੇ। ਵਡਾਲਾ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪੰਥਕ ਸਿਧਾਂਤਾਂ ਤੇ ਅਸੀਂ ਪਹਿਰਾ ਦਿੰਦੇ ਰਹਾਂਗੇ।
ਦੇਖੋ, ਅਸੀਂ ਤਾਂ ਸ਼ੁਰੂ ਤੋਂ ਹੀ ਕਹਿੰਦੇ ਆ ਰਹੇ ਹਾਂ ਕਿ ਅਸੀਂ shiromani akali dal ਦੇ ਵਰਕਰ ਹਾਂ, akali dal ਦੇ ਸਮਰਥਕ ਹਾਂ ਤੇ ਅਕਾਲੀ ਜੰਮੇ ਸੀ, ਅਕਾਲੀ ਹੈਗੇ ਆ ਤੇ ਅਕਾਲੀ ਮਰਾਂਗੇ ਅਸੀਂ। ਇਹਦੇ ਵਿੱਚ ਕੋਈ ਆਪਣੇ ਅਤਕਥਨੀ ਨਹੀਂ ਹੈ। ਅਸੀਂ ਜੋ ਵੀ ਇਹ ਕੀਤਾ ਸੀ sudhar lehar ਨੂੰ ਬਣਾਉਣ ਵਾਸਤੇ, akali dal ਦਾ ਬਹੁਤ ਆਪਣੇ ਮਾੜਾ ਹਾਲ ਹੋ ਗਿਆ, akali dal ਕਮਜ਼ੋਰ ਹੋ ਗਿਆ ਤੇ ਲੋਕਾਂ ਨੇ akali dal ਨੂੰ ਨਖੇੜਤਾ ਸੀਗਾ। ਲੋਕਾਂ ਚੋਂ ਅਸੀਂ ਆਈਸੋਲੇਟ ਹੋ ਗਏ ਸੀ। ਸਾਡੇ ਆਪਣੇ ਪੰਥਕ ਪਰਿਵਾਰਾਂ ਨੇ akali dal ਤੋਂ ਕਿਨਾਰਾ ਕਰ ਲਿਆ ਸੀ। ਜੇ ਨਾ ਕਰਦੇ ਤਾਂ akali dal ਦੀ ਹੋਂਦ ਖਤਰੇ ਵਿੱਚ ਸੀਗੀ, ਜਿਸ ਕਰਕੇ ਸਾਨੂੰ sudhar lehar ਬਣਾਉਣੀ ਪਈ, ਸਿੰਘ ਸਾਹਿਬਾਨ ਕੋਲ ਜਾਣਾ ਪਿਆ। ਚਲੋ ਸਾਰਾ ਸਿਲਸਿਲਾ ਸਿੰਘ ਸਾਹਿਬਾਨ ਨੇ ਫੈਸਲਾ ਕਰਤਾ ਜਿਹੜਾ ਅਸੀਂ ਸਾਰਿਆਂ ਨੇ ਪ੍ਰਵਾਨ ਕਰ ਲਿਆ। ਹੁਣ ਜਿਹੜੇ ਉੱਥੋਂ ਫੈਸਲੇ ਹੋਏ ਨੇ, ਹੁਕਮ ਹੋਏ ਨੇ ਸਿੰਘ ਸਾਹਿਬਾਨ ਦੇ, ਉਹਨਾਂ ਦੀ ਪਾਲਣਾ ਕਰਨਾ ਹਰ ਪੰਥਕ ਹਿਤੈਸ਼ੀ ਦਾ, ਹਰ ਆਪਣੇ ਜ਼ਿੰਮੇਵਾਰ ਵਿਅਕਤੀ ਦਾ, ਜਿਹੜਾ ਆਪਣੇ ਆਪ ਨੂੰ ਅਕਾਲੀ ਦਲ ਨਾਲ ਆਪਣੇ ਜੋੜ ਕੇ ਸਮਝਦਾ ਕਿ ਮੈਂ ਅਕਾਲੀ ਹਾਂ ਜਾਂ ਅਕਾਲੀ ਦਲ 'ਚ ਸੇਵਾ ਕਰਦਾ, ਉਹਨੂੰ ਉਸ ਹੁਕਮਾਂ ਨੂੰ ਮੰਨਣਾ ਚਾਹੀਦਾ, ਉਹਦੀ ਪਾਲਣਾ ਕਰਨੀ ਚਾਹੀਦੀ ਹੈ।
ਕਿ ਜਿਹੜੇ ਅਲੱਗ ਹੋਏ ਲੀਡਰ, ਆਗੂ ਜਾਂ ਵਰਕਰ ਹੈ, ਉਹ ਆਪਣੀ ਜਿਹੜੀ ਉਹਨਾਂ ਨੇ ਟੀਮ ਬਣਾਈ ਹੈ ਉਸ ਨੂੰ ਸਮੇਟ ਦੇਣ। ਅਸੀਂ ਉਸੇ ਸ਼ਬਦਾਂ ਵਿੱਚ ਕਿਹਾ ਕਿ ਅਸੀਂ ਸਮੇਟ ਦਿੱਤਾ। ਭਾਵੇਂ ਅਸੀਂ ਰਜਿਸਟਰ ਨਹੀਂ ਸੀ ਕਰਾਈ, ਭਾਵੇਂ ਅਸੀਂ shiromani akali dal ਨੂੰ ਹੀ ਮਜ਼ਬੂਤ ਕਰ ਰਹੇ ਸਾਂ, ਭਾਵੇਂ ਅਸੀਂ shiromani akali dal ਦੇ ਵਰਕਰ ਬਣ ਕੇ ਹੀ ਸਿਧਾਂਤਾਂ ਦੀ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਅਸੀਂ ਤਕੜਾ ਕਰ ਰਹੇ ਸੀ, ਮਤਲਬ ਮਹਾਨਤਾ ਦਰਸਾ ਰਹੇ ਸੀ, ਪਰ ਫਿਰ ਵੀ ਕਿਉਂਕਿ ਸਾਨੂੰ ਹੁਕਮ ਜੋ ਉਹਨਾਂ ਨੇ ਕੀਤਾ ਕਿ ਉਹਨੂੰ ਸਮੇਟ ਦਿੱਤਾ ਜਾਵੇ, ਅਸੀਂ ਅੱਜ ਉਹ ਫੈਸਲਾ ਕੀਤਾ ਕਿ ਉਹਨੂੰ ਇੱਕ ਕਿਸਮ ਦਾ ਸਮੇਟ ਦਿੱਤਾ। ਹੁਣ ਅਸੀਂ ਬਤੌਰ shiromani akali dal ਵਰਕਰ ਪੰਥਕ ਤੌਰ ਦੇ ਉੱਤੇ ਪੰਥਕ ਰਵਾਇਤਾਂ, ਪੰਥਕ ਸਿਧਾਂਤ, ਪੰਥਕ ਮਰਿਆਦਾ, ਉਹਨੂੰ ਅਸੀਂ ਹਮੇਸ਼ਾ ਉਹਦੀ ਪਹਿਰੇਦਾਰੀ ਕਰਦੇ ਹੋਇਆਂ ਅੱਗੇ ਚੱਲਦੇ ਰਵਾਂਗੇ।
ਦੇਖੋ, ਜਥੇਦਾਰ ਸਾਹਿਬਾਨਾਂ ਨੇ ਜਿਹੜਾ ਆਦੇਸ਼ ਦਿੱਤਾ ਸੀ ਕਿ ਜਿਹੜੀ shiromani akali dal sudhar lehar ਆ ਉਹਨੂੰ ਸਮੇਟਣ ਦਾ, ਤੇ ਅੱਜ ਅਸੀਂ ਉਹਦਾ ਢਾਂਚਾ ਜਿਹੜਾ ਹੈ ਸਮੇਟਿਆ ਤੇ ਜਥੇਦਾਰ ਸਾਹਿਬਾਨਾਂ ਨੂੰ ਇਹ ਵੀ ਬੇਨਤੀ ਕੀਤੀ ਹੈ ਨਾਲ ਕਿ ਪੰਥਕ ਹਿੱਤਾਂ ਲਈ ਪੰਥ ਦੀ ਜਥੇਬੰਦੀ shiromani akali dal ਦੇ ਭਵਿੱਖ ਦੇ ਵਿੱਚ ਮਜ਼ਬੂਤ ਕਰਨ ਲਈ ਉਹਨਾਂ ਨੇ ਇੱਕ ਕਮੇਟੀ ਬਣਾਈ ਛੇ ਮੈਂਬਰੀ, ਤੇ ਉਹ ਕਮੇਟੀ ਨੂੰ ਅਸੀਂ ਪੂਰਾ ਸਹਿਯੋਗ ਦੇਵਾਂਗੇ। ਉਹ ਕਮੇਟੀ ਜਿਹੜੀ ਆ ਉਹ ਜਿਸ ਤਰ੍ਹਾਂ shiromani akali dal ਦਾ ਸਿਧਾਂਤ ਆ ਔਰ ਮਤਲਬ ਵਿਧਾਨ ਆ, ਉਸ ਮੁਤਾਬਕ ਭਰਤੀ ਕਰੇ ਤੇ shiromani akali dal ਦੀ ਲੀਡਰਸ਼ਿਪ ਕਿਹੋ ਜਿਹੀ ਹੋਣੀ ਚਾਹੀਦੀ ਆ, ਵਰਕ ਮੈਂਬਰ ਕਿਹੋ ਜਿਹੇ ਹੋਣੇ ਚਾਹੀਦੇ ਆ, ਉਹਦੇ ਨੋਰਮਸ ਜਿਹੜੇ ਨੇ ਉਹ ਕਮੇਟੀ ਨੇ ਤੈਅ ਕਰਨੇ ਆ। ਉਹ ਸਾਰਾ ਕੁਝ ਪ੍ਰੋਸੈਸ ਜਿਹੜਾ ਚੱਲੇਗਾ ਉਹਦੇ 'ਚ ਸਾਰੇ ਸਹਿਯੋਗ ਦੇਵਾਂਗੇ, ਇਹ ਅਸੀਂ ਫੈਸਲਾ ਕੀਤਾ।
ਤੇ sudhar lehar ਨੂੰ ਸਮੇਟ ਦਿੱਤਾ ਗਿਆ ਹੈ। shiromani akali dal sudhar lehar ਭੰਗ ਕਰ ਦਿੱਤੀ ਗਈ ਹੈ। ਅੰਮ੍ਰਿਤਸਰ 'ਚ ਬੈਠਕ ਕਰਕੇ ਵੱਡਾ ਫੈਸਲਾ ਲਿਆ। ਤਕਰੀਬਨ ਗਿਆਰਾਂ ਵਜੇ ਸਾਰੇ ਆਗੂ ਇਕੱਠੇ ਹੋਏ ਸੀ, ਇਕੱਤਰਿਤ ਹੋਏ ਸੀ ਤੇ ਉਸ ਤੋਂ ਬਾਅਦ ਆ ਰਸਮੀ ਐਲਾਨ ਕਰ ਦਿੱਤਾ ਗਿਆ ਹੈ ਕਿ ਜੋ sudhar lehar ਬਣਾਈ ਗਈ ਸੀ ਉਸ ਨੂੰ ਭੰਗ ਕਰ ਦਿੱਤਾ ਗਿਆ। ਤਮਾਮ ਜੈਸੀ ਆਗੂਆਂ ਦਾ ਜ਼ਿਕਰ ਕਰੀਏ, ਬਾਗੀ ਧੜੇ 'ਚ ਕਿਹੜੇ-ਕਿਹੜੇ ਆਗੂ ਸੀ, ਹਾਲਾਂਕਿ ਹੁਣ ਤੇ ਇਸ ਨੂੰ sudhar lehar ਨੂੰ ਭੰਗ ਕਰ ਦਿੱਤਾ ਗਿਆ ਹੈ। ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਪਰਮਿੰਦਰ ਸਿੰਘ ਢੀਂਡਸਾ, ਸੁਰਜੀਤ ਸਿੰਘ ਰਖੜਾ, ਸੁੱਚਾ ਸਿੰਘ ਛੋਟੇਪੁਰ, ਗਗਨਜੀਤ ਸਿੰਘ ਬਰਨਾਲਾ, ਚਰਨਜੀਤ ਸਿੰਘ ਬਰਾੜ, ਸਰਵਣ ਸਿੰਘ ਫਿਲੌਰ, ਕਿਰਨਜੀਤ ਕੌਰ ਐਸਜੀਪੀਸੀ ਮੈਂਬਰ, ਪਰਮਜੀਤ ਕੌਰ ਲਾਂਡਰਾ ਐਸਜੀਪੀਸੀ ਮੈਂਬਰ, ਤਮਾਮ ਜੋ ਆਗੂ ਸੀ sudhar lehar ਦਾ ਹਿੱਸਾ ਸੀ। ਇੱਕ ਜੁਲਾਈ ਨੂੰ ਹੀ ਅਕਾਲ ਤਖਤ ਸਾਹਿਬ ਤੇ ਇਹਨਾਂ ਆਗੂਆਂ ਦੇ ਵੱਲੋਂ, sudhar lehar ਦੇ ਆਗੂਆਂ ਦੇ ਵੱਲੋਂ ਪੂਰੀ ਸ਼ਿਕਾਇਤ ਕੀਤੀ ਗਈ ਸੀ, ਜਿਸ ਤੋਂ ਬਾਅਦ ਆ ਪੂਰਾ ਘਟਨਾਕ੍ਰਮ ਵਾਪਰਿਆ।
ਅੱਗੇ ਵਧਾਂਗੇ, ਰੁਖ ਕਰਾਂਗੇ ਅਗਲੀ ਖਬਰ ਦਾ। ਰਾਜ ਸਭਾ ਦੇ ਚੇਅਰਮੈਨ ਦੇ ਖਿਲਾਫ ਬੇਭਰੋਸਗੀ ਮਤਾ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਧਨਖੜ ਦੇ ਖਿਲਾਫ ਬੇਭਰੋਸਗੀ ਮਤਾ ਲਿਆ ਸਕਦੀ ਹੈ ਵਿਰੋਧੀ ਧਿਰ, ਆਪੋਜੀਸ਼ਨ। ਵਿਰੋਧੀ ਪਾਰਟੀਆਂ ਮਿਲ ਕੇ ਬੇਭਰੋਸਗੀ ਮਤਾ ਯਾਨੀ ਕਿ ਨੋ ਕੌਨਫੀਡੈਂਸ ਮੋਸ਼ਨ ਲਿਆ ਸਕਦੀਆਂ ਨੇ। ਟੀਐਮਸੀ, ਆਮ ਆਦਮੀ ਪਾਰਟੀ ਤੇ ਐਸਪੀ ਸਮਾਜਵਾਦੀ ਪਾਰਟੀ ਨੇ ਪ੍ਰਸਤਾਵ ਤੇ ਦਸਤਖਤ, ਸਿਗਨੇਚਰਸ ਕਰ ਦਿੱਤੇ ਨੇ। ਸੱਤਰ ਸਾਂਸਦਾਂ ਨੇ, ਸੱਤਰ ਐਮਪੀਜ਼ ਨੇ ਪ੍ਰਸਤਾਵ ਤੇ ਦਸਤਖਤ ਕੀਤੇ ਨੇ। ਸੋਰਸਸ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ। ਤੇ ਰਾਜ ਸਭਾ ਦੇ ਚੇਅਰਮੈਨ ਦੇ ਖਿਲਾਫ, ਵਾਈਸ ਪ੍ਰੈਜ਼ੀਡੈਂਟ ਦੇਸ਼ ਦੇ ਜਗਦੀਪ ਧਨਖੜ, ਉਹਨਾਂ ਦੇ ਖਿਲਾਫ ਜੋ ਹੈ ਬੇਭਰੋਸਗੀ ਮਤਾ ਲਿਆਇਆ ਜਾ ਸਕਦਾ ਹੈ। ਧਨਖੜ ਦੇ ਖਿਲਾਫ ਬੇਭਰੋਸਗੀ ਮਤਾ ਲਿਆ ਸਕਦੀ ਹੈ ਆਪੋਜੀਸ਼ਨ, ਕਿਉਂਕਿ ਸੱਤਰ ਜੋ ਸਾਂਸਦ ਨੇ, ਸੱਤਰ ਐਮਪੀਜ਼ ਨੇ, ਉਹਨਾਂ ਨੇ ਜੋ ਪ੍ਰਸਤਾਵ ਪਾਸ ਕੀਤਾ ਗਿਆ ਹੈ ਉਸ 'ਚ ਸਾਈਨ ਵੀ ਕਰ ਦਿੱਤੇ ਨੇ। ਟੀਐਮਸੀ, ਆਮ ਆਦਮੀ ਪਾਰਟੀ ਤੇ ਐਸਪੀ ਨੇ ਪ੍ਰਸਤਾਵ ਤੇ ਦਸਤਖਤ ਕਰ ਦਿੱਤੇ ਨੇ। ਹਾਲ ਹੀ 'ਚ ਇਸ ਜ਼ਿਕਰ ਕਰ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਕਿਸਾਨਾਂ ਦੇ ਹੱਕ 'ਚ ਵੀ ਆਏ ਸੀ, ਜਦੋਂ ਕਿ ਦੇਸ਼ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਉਹਨਾਂ ਦੇ ਵੱਲੋਂ ਖੜੇ ਕੀਤੇ ਗਏ ਸੀ ਕਿ ਕਿਸਾਨ ਦੀ ਸਾਰ ਕਿਉਂ ਨਹੀਂ ਲਿੱਤੀ ਜਾ ਰਹੀ। ਭਾਵੁਕ ਵੀ ਹੁੰਦੇ ਹੋਏ ਨਜ਼ਰ ਆਏ ਸੀ। ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ ਕਿ ਉਹਨਾਂ ਦੇ ਦੋ ਦਰਵਾਜ਼ੇ ਨੇ ਕਿਸਾਨਾਂ ਦੇ ਲਈ ਚੌਵੀ ਘੰਟੇ ਖੁੱਲ੍ਹੇ ਨੇ। ਤੇ ਹੁਣ ਧਨਖੜ ਦੇ ਖਿਲਾਫ ਬੇਭਰੋਸਗੀ ਮਤਾ ਲਿਆਉਣ ਦੀ ਤਿਆਰੀ ਕਰ ਰਹੀ ਹੈ ਆਪੋਜੀਸ਼ਨ, ਯਾਨੀ ਕਿ ਨੋ ਕੌਨਫੀਡੈਂਸ ਮੋਸ਼ਨ। ਸੋਰਸਸ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਸੱਤਰ ਐਮਪੀਜ਼ ਨੇ ਜੋ ਪ੍ਰਸਤਾਵ ਹੈ ਉਸ ਤੇ ਆਪਣੇ ਸਾਈਨ ਕਰ ਵੀ ਦਿੱਤੇ ਨੇ।